ਚਾਹ ਪੀ ਲੈਂਦੇ ਆ। ਇਹ ਆ ਸਾਡੀ ਸ਼ਾਂਤੀ ਆਂਟੀ, ਇਹੀ ਬਣਾਉਂਦੀ ਆ ਚਾਹ। ਸਵੇਰ ਦੀ ਪਹਿਲੀ ਚਾਹ ਬਣਾਉਂਦੀ ਆ। ਆ ਜਾਓ ਓਏ। ਆਹ ਦੇਖੋ ਸਾਡੇ ਕੋਲ ਜਾਨਵਰ ਸਾਡੇ, ਰੌਕੀ, ਨਵਾਬ, ਠੀਕ ਆ, ਇੱਕ ਆ ਫਿਰਦਾ ਤੇ ਠੀਕ ਆ। ਅੱਛਾ, ਕਰੰਟ ਮਾਰਦਾ। ਆ ਆ ਗਏ ਦੋ ਜਵਾਨ, ਆ ਆ ਗਏ ਦੋ ਦੋ ਆ ਆ ਗਏ, ਜੈਕੀ, ਚਰਲੀ, ਕਾ ਖੜਾ ਸ਼ਿੰਦਾ, ਇਹ ਸ਼ਿੰਦਾ, ਇਹ ਸ਼ਿੰਦਾ, ਇੱਕ ਆ ਬੈਠੀ ਆ, ਇੱਕ ਆ ਖੜਾ ਹੈ, ਠੀਕ ਆ। ਹੁਣ ਭਾਈ ਕਈ ਬੰਦੇ ਕਹਿੰਦੇ ਨੇ ਇੱਥੇ ਟਿੱਚਰ ਕਰ ਦੇਣਗੇ, ਇਹ ਚਿੜੀਆ ਘਰ ਬਣਾਇਆ ਹੋਇਆ, ਚਿੜੀਆ ਘਰ ਬਣਾਇਆ ਹੋਇਆ। ਤੇ ਦੇਖੋ ਬੰਦੇ ਦੀ ਕੋਈ ਤਾਕਤ ਨਹੀਂ ਹੈ, ਠੀਕ ਆ। ਸੱਚ ਆ ਰਹਿ ਹੀ ਗਏ ਸੀਗੇ, ਆ ਬੈਠੇ ਨੇ। ਇਹ ਮੁਰਗੇ ਅਸੀਂ ਨੇ ਜਿੰਨੇ ਹੁਣ ਤਾਈਂ ਰੱਖੇ, ਨਾ ਕੋਈ ਕਦੇ ਵੱਢਿਆ ਇਹਨਾਂ ਚੋਂ ਕਦੇ, ਠੀਕ ਆ, ਨਾ ਵੱਢਣਾ। ਆਹ ਛਿੰਦਾ ਨਾ ਇਹ ਕਦੇ ਵੱਢਣਾ, ਜਦੋਂ ਚਿਰ ਰਹੂਗਾ ਸਾਡੇ ਕੋਲ ਰਹੂਗਾ, ਠੀਕ ਆ, ਉਦੋਂ ਮੁੜ ਕੇ ਨੱਪ ਦੇਣਾ। ਆ ਸਾਡੇ ਕੋਲ ਪਾਲੀ ਆ, ਠੀਕ ਆ ਨਾ। ਬੰਦੇ ਕਈ ਨਾ ਗੱਲਾਂ ਗੱਲਾਂ ਜਾਣੀ ਸਿੱਧਾ ਤਾਂ ਕਹਿੰਦੇ ਨਹੀਂ, ਗੱਲ ਆ ਜਾਂਦੀ ਹੈ, ਕਹਿੰਦੇ ਲੈ ਇੰਨੇ ਜਾਨਵਰ ਰੱਖੇ ਹੋਏ ਨੇ, ਇਹਨਾਂ ਦਾ ਕੋਈ ਫਾਇਦਾ ਤਾਂ ਹੈ ਨਹੀਂ, ਇਹਨਾਂ ਦਾ ਕਿਹੜਾ ਕੋਈ ਕਮਾਈ ਹੁੰਦੀ ਆ। ਹੁਣ ਇਹਨੂੰ ਕਾਮਲਿਆਂ ਨੂੰ ਕੌਣ ਦੱਸੇ, ਇਹ ਭਾਗਾਂ ਕਰਮਾਂ ਨਾਲ ਮਿਲ ਆਉਂਦੇ ਨੇ, ਹਨਾ। ਨਹੀਂ ਆਪਾਂ ਇੱਕ ਘਰੇ ਕੁੱਤਾ ਰੱਖਿਆ ਹੋਵੇ, ਤੁਹਾਨੂੰ ਵੀ ਪਤਾ, ਅਗਲਾ ਕਹਿੰਦਾ ਇਹ ਕੁੱਤੇ ਦਾ ਕਿੰਨਾ ਖਰਚਾ ਹੋ ਜਾਂਦਾ, ਐਂ ਹੋ ਜਾਂਦਾ। ਪਰ ਸਾਡੀ ਕੀ ਔਕਾਤ ਆ, ਸਾਡੀ ਕੀ ਤਾਕਤ ਆ ਵੀ ਅਸੀਂ ਇਹਨਾਂ ਨੂੰ ਖਵਾ ਸਕਦੇ ਹਾਂ। ਅਸੀਂ ਤਾਂ ਮੈਨੂੰ ਐਂ ਲੱਗਦਾ ਵੀ ਇਹਨਾਂ ਕਰਕੇ ਅਸੀਂ ਖਾਂਦੇ ਹਾਂ, ਸਾਡੇ ਘਰ ਭਾਗ ਲੱਗੇ ਹੋਏ ਨੇ, ਇਹਨਾਂ ਕਰਕੇ ਲੱਗੇ ਹੋਏ ਨੇ, ਠੀਕ ਆ ਨਾ। ਤੇ ਬਸ ਜਨਤਾ ਦਾ ਔਖਾ ਹੀ ਆ ਬਾਹਲਾ। ਕੋਈ ਬੰਦਾ ਮੈਨੂੰ ਗੱਲ ਕਰਦਾ ਸੀ, ਕਹਿੰਦਾ ਵੀਡੀਓ ਬੰਦਾ, ਮੈਂ ਕਿਹਾ ਚੱਲ ਕੋਈ ਨਹੀਂ ਯਾਰ, ਕਹਿ ਲੈਣ ਦੇ, ਅਗਲੇ ਦੀ ਜਿੰਨੀ ਕੁ ਸਮਝ ਆ ਨਾ, ਉਹਨਾਂ ਨੂੰ ਨਹੀਂ ਇਹ ਗੱਲਾਂ ਦਾ ਪਤਾ ਹੈਗਾ। ਇਹ ਤਾਂ ਰਾਜੇ ਬਣਾ ਕੇ ਰੱਖਦੇ ਨੇ ਜਿੱਥੇ ਇਹ ਜਾਂਦੇ ਨੇ, ਠੀਕ ਹੈ ਨਾ। ਇਹਦਾ ਦਾਨ ਜਿਹੜਾ ਇਹਨਾਂ ਦਾ ਬੰਦੇ ਨੂੰ ਰਾਜਾ ਬਣਾ ਦਿੰਦਾ, ਰਾਜਾ ਚੜ੍ਹਦੀ ਕਲਾ 'ਚ ਰਹਿੰਦਾ ਬੰਦਾ। ਘੋੜੇ ਬਾਰੇ ਗੱਲ ਕਹੀ ਆ, ਲੋਕਾਂ ਕੋਲ ਮਹਿੰਗੀਆਂ ਤੋਂ ਮਹਿੰਗੀਆਂ ਕਾਰਾਂ ਨੇ, ਕਰੋੜਾਂ ਅਰਬਾਂ ਰੁਪਏ ਦੀਆਂ ਕਾਰਾਂ ਨੇ, ਪਰ ਘੋੜਾ ਹਰੇਕ ਕੋਲ ਘੋੜਾ ਨਹੀਂ ਹੋਊਗਾ। ਘੋੜਾ ਕਰਮਾਂ ਭਾਗਾਂ ਨਾਲੇ ਹੁੰਦਾ, ਜਿਹਦੇ ਘਰ 'ਚ ਘੋੜਾ ਹੁੰਦਾ, ਹਰੇਕ ਦੇ ਘਰ ਨਹੀਂ ਘੋੜਾ ਜਾਂਦਾ। ਆਮ ਆਪਾਂ ਬਜ਼ੁਰਗਾਂ ਤੋਂ ਵੀ ਇਹ ਗੱਲਾਂ ਸੁਣਦੇ ਹਾਂ। ਤੇ ਮੈਂ ਤਾਂ ਕਹਿੰਦਾ ਸੱਚੇ ਪਾਤਸ਼ਾਹ ਮਾਲਕਾ ਐਂ ਸੇਵਾ ਦੇ ਕੇ ਰੱਖੀ ਸਾਨੂੰ ਸਦਾ, ਠੀਕ ਆ। ਤੇ ਕੋਈ ਆਪਾਂ ਨੂੰ ਬੜਾ ਚਾਅ ਚੂਹ ਨਹੀਂ ਹੈਗਾ ਕੋਠੀਆਂ ਕੁੱਠੀਆਂ ਦਾ। ਮੈਂ ਤਾਂ ਆਹ ਮਾਹੌਲ 'ਚ ਰਹਿ ਕੇ ਖੁਸ਼ ਹਾਂ। ਆ ਮੇਰਾ ਘਰ ਤੁਸੀਂ, ਠੀਕ ਆ, ਜਿੱਥੇ ਮੈਂ ਰਹਿਣਾ ਹੈ, ਦੋ ਕਮਰੇ ਬਣਾਏ ਹੋਏ ਨੇ ਉੱਤੇ, ਕੋਈ ਐ ਨਹੀਂ ਵੀ ਬਹੁਤ ਕੋਈ ਜੀ ਬੜੀ ਉਹ ਆ। ਘਰ ਘਰ ਆਪਣਾ ਉਧਰ ਹੈਗਾ ਪੂਰਾ ਵਧੀਆ, ਰੱਬ ਦੀ ਕਿਰਪਾ ਨਾਲ ਬਣਿਆ ਹੋਇਆ। ਪਰ ਮੈਂ ਮੇਰਾ ਮੇਰਾ ਸ਼ੌਂਕ ਆ ਵੀ ਮੈਂ ਇਹ ਮਾਹੌਲ 'ਚ ਰਹਿ ਕੇ ਖੁਸ਼ ਹਾਂ। ਆ ਕੋਈ ਚੂਚੇ ਦੇ ਗਿਆ ਸਾਨੂੰ, ਉਦੋਂ ਵੀਡੀਓ ਪਾਈ ਸੀ, ਵਿਚਾਰਾ ਕਹਿੰਦਾ ਲੈ ਲੈ, ਮੁੜ ਕੇ ਕਹਿੰਦਾ ਹੁਣ ਔਖਾ ਹੈ। ਆਹ ਦੇਖ ਲਓ ਕਿੱਡੇ ਕੁ ਆਪਾਂ ਆਹ ਮਾਹੌਲ 'ਚ ਖੁਸ਼ ਆ ਆਪਾਂ। ਨਹੀਂ ਸਾਲਾ ਘਰੇ ਕੋਈ ਆ ਜਾਵੇ, ਪਹਿਲਾਂ ਜੀ ਪੈਰ ਪੂੰਝੋ, ਪੱਥਰ ਦੇ ਉਹ ਨਾ ਪੈ ਜਾਣ ਦਾਗ, ਠੀਕ ਆ। ਆ ਲੈ ਸੌਣਾ ਹੀ ਆ ਆਪਾਂ, ਕਿਹੜਾ ਸਾਲਾ ਇੱਥੇ ਕੀ ਕਰਨਾ, ਉਨੀ ਜਗ੍ਹਾ ਸਫਾਈ ਵੀ ਵਧੀਆ ਹੋ ਜਾਵੇ, ਠੀਕ ਆ ਨਾ। ਤਾਂ ਸ਼ੁਕਰ ਮਨਾਈਦਾ ਮਾਲਕ ਦਾ, ਸੱਚੇ ਪਾਤਸ਼ਾਹ ਵਾਹਿਗੁਰੂ ਦਾ ਵੀ ਲੱਖ ਲੱਖ ਸ਼ੁਕਰ ਆ ਦਾਤੇ ਦਾ। ਕਿਉਂ ਵੀ ਜੈਕੀ, ਗੱਲ ਸਹੀ ਹੈ ਕਿ ਗਲਤ ਹੈ? ਸਹੀ ਗੱਲ ਹੈ ਨਾ? ਹਾਂ, ਜੈਕੀ ਕਹਿੰਦਾ ਸਹੀ ਗੱਲ ਹੈ।